ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫੇਰ ਮਿਲਦੇ ਹਾਂ ਇੱਕ ਛੋਟੀ ਜਿਹੀ ਵੀਡੀਓ ਨਾਲ, ਜੋ ਕਿ satiching ਵਾਲੀਆਂ ਭੈਣਾਂ ਲਈ ਆ ਤੇ ਬਹੁਤ ਹੀ ਜ਼ਿਆਦੇ ਵਾਲੀ ਜਿਹੜੀ ਅੱਜ ਵਾਲੀ ਵੀਡੀਓ ਆ, ਜਿਹੜੀ ਬਹੁਤ ਹੀ ਕੰਮ ਦੀ ਆ ਸਾਰੀਆਂ ਭੈਣਾਂ ਦੇ, ਠੀਕ ਆ। ਇਹ ਆਪਣੀ ਹੈਗੀ ਆ ਜਿਹੜੀ ਆਪਾਂ ਲੇਸ, gumpiping, ਲੇਸ ਕੁਛ ਵੀ ਲਗਾਉਣਾ ਜਿਹੜੀ ਵੀਡੀਓ ਤੇ ਲੇਸ ਆ ਜਾਂ ਮਤਲਬ ਕਿ ਪਾਈਪਿੰਗ ਆ, ਗੁੰਮ ਲਗਾਉਣੇ ਆ ਨਾ ਜਿਹੜੀ ਆਪਾਂ, ਤੇ ਉਹ ਆਪਾਂ ਅੱਜ ਤੁਹਾਨੂੰ ਦੱਸਣ ਜਾ ਰਹੇ ਆ ਵੀ ਇੱਕ ਨਵੀਂ ਟ੍ਰਿਕ ਨਾਲ ਲਗਾਉਣ ਦੀ, ਠੀਕ ਆ। ਦੇਖੋ ਤੁਸੀਂ, ਤੁਹਾਨੂੰ ਫਰਕ ਤਾਂ ਆਪਾਂ ਇੱਕ ਚਾਕ ਤੇ ਲਾਈ ਆ, ਤੁਹਾਨੂੰ ਇਹਦੇ 'ਚ ਫਰਕ ਦੱਸੋ ਕਮੈਂਟਾਂ 'ਚ ਕਿਹਨੂੰ ਕਿਹਨੂੰ ਸਮਝ ਆ ਗਿਆ ਵੀ ਇਹ ਕਿਵੇਂ ਲੱਗੀ ਹੋਈ ਆ ਤੇ ਕੀ ਇਹਦੇ 'ਚ ਚੇਂਜ ਆ। ਆਹ ਦੇਖੋ, ਆਪਾਂ ਇੱਕ ਚਾਕ ਤੇ ਲਾਈ ਆ, ਹੁਣ ਆਪਾਂ ਦੂਸਰੀ ਸਾਈਡ ਤੇ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ ਵੀ ਇਹ ਕਿੰਨੀ ਫਿਨਿਸ਼ਿੰਗ ਨਾਲ ਤੇ ਕਿਵੇਂ ਕਿਹੜੇ ਤਰੀਕੇ ਨਾਲ ਲਾ ਸਕਦੇ, ਜਿਹਦੇ ਨਾਲ ਕਿ ਹਰ ਕੋਈ ਭੈਣ ਆ ਜਿਹੜੀ ਲਾ ਸਕਦੀ, ਜਿਹੜੀ ਕਹਿ ਦਿੰਦੀ ਹੈ ਮੈਨੂੰ ਤਾਂ ਗੁੰਮ ਲੈਸ ਜਾਂ gumpiping ਲਗਾਉਣੀ ਨਹੀਂ ਆਉਂਦੀ, ਤੇ ਉਹ ਇਸ ਤਰੀਕੇ ਨਾਲ ਲਾ ਲਿਆ ਕਰੋ। ਬਹੁਤ ਹੀ ਸੌਖੀ ਆ ਭੈਣੋ ਤੇ ਬੜੀ ਈਜੀ ਆ। ਲਓ ਜੀ, ਆਪਾਂ ਤੁਹਾਨੂੰ ਦੱਸਦੇ ਆ ਕਿਵੇਂ ਲਗਾਉਣੀ ਆ ਇਹ ਤੇ ਇਹਦੇ ਨਾਲ ਕੀ ਹੋਊਗਾ। ਸਭ ਤੋਂ ਵੱਡੀ ਇਹ ਚੀਜ਼ ਆ ਵੀ ਇਹਦੇ ਨਾਲ ਜਿਹੜੀ ਆਪਾਂ ਤਰਪਾਈ ਕਰਦੇ ਹੁੰਦੇ, ਵੈਸੇ ਤਾਂ ਆਪਣਾ ਪੁੱਠਾ ਪਾਸਾ ਹੋ ਜਾਂਦਾ ਨਾ ਜਦੋਂ ਤਰਪਾਈ ਕਰਦੇ, ਇਹ ਨਾਲ ਆਪਣਾ ਸਾਰਾ ਸਿੱਧਾ ਹੀ ਰਹੂਗਾ। ਜਿਵੇਂ ਆਪਾਂ ਸਿੰਪਲ ਤਰਪਾਈ ਐਵੇਂ ਕਰਦੇ ਨਾ, ਇਹ ਵੀ ਸਾਈਡ ਵੀ ਤਰਪਾਈ ਵਾਲੀ ਵੀ ਸਿੱਧੀ ਰਹੂਗੀ। ਸਭ ਤੋਂ ਪਹਿਲਾਂ ਤਾਂ ਕੀ ਕਰਨਾ, ਆਪਾਂ ਇਹਨੂੰ ਪ੍ਰੈਸ ਨਾਲ ਕਰੀਜ ਬਣਾ ਲੈਣੀ ਹੈ, ਜਿੱਥੇ ਜਿੰਨਾ ਜਿੰਨਾ ਆਪਣਾ ਫੋਲਡ ਕਰਨਾ ਅੰਦਰ ਨੂੰ, ਇਹਨੂੰ ਆਪਾਂ ਪ੍ਰੈਸ ਨਾਲ ਐਵੇਂ ਸੈੱਟ ਕਰ ਲੈਣਾ। ਆਹ ਦੇਖੋ, ਆਪਾਂ ਪ੍ਰੈਸ ਨਾਲ ਪਹਿਲਾਂ ਸਾਰਾ ਚਾਰੇ ਚੌਕ ਜਿਹੜੇ ਸੈੱਟ ਕੀਤੇ, ਠੀਕ ਹੈ। ਇੱਕ ਤੇ ਆਪਾਂ ਤੁਹਾਨੂੰ ਪਹਿਲਾਂ ਲਾ ਕੇ ਦਿਖਾਈ ਆ। ਲਓ ਜੀ, ਹੁਣ ਆਪਾਂ ਦੇਖੋ ਪ੍ਰੈਸ ਨਾਲ ਇਹ ਸੈੱਟ ਕਰ ਲਿਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਕਿਵੇਂ ਲਗਾਉਣੀ ਆ, ਠੀਕ ਆ। ਆਹ ਦੇਖੋ, ਹੁਣ ਆਪਾਂ ਕੀ ਕਰਨਾ, ਕਮੀਜ਼ ਸਿੱਧਾ ਰੱਖ ਲੈਣਾ ਆਪਣਾ, ਪੁੱਠੀ ਸਾਈਡ ਆ, ਆਪਣੀ ਕਰੀਜ ਬਣੀ ਹੋਈ ਆ। ਕਮੀਜ਼ ਆ ਜਿਹੜਾ ਸਿੱਧਾ ਰੱਖ ਲਿਆ ਆਪਾਂ, ਸ਼ਰਟ ਸਿੱਧਾ ਰੱਖ ਲਿਆ, ਠੀਕ ਆ, ਤੇ ਐਵੇਂ ਰੱਖਣਾ। ਹੁਣ ਤੁਹਾਨੂੰ ਦੱਸਦੀ ਆਪਾਂ, ਇਹ ਕਾਟਨ ਦਾ suit ਆ ਤੇ ਕਾਟਨ ਦੀ ਆਪਣੀ ਲੈਸ ਆ। ਆਹ ਦੇਖੋ,
अंशिता आई तो यहाँ है फिल्म देखने, लेकिन इनका पूरा ध्यान अजय भैया पर टिका हुआ।
ਪਹਿਲਾਂ ਨਾ ਮੇਰੀ ਨਾ ਭਾਈ ਲੈਸ ਥੋੜ੍ਹੀ ਰਹਿ ਗਈ ਸੀ, ਇਸ ਕਰਕੇ ਨਾ ਮੈਂ ਨਾ ਹੁਣ ਇਹ ਲੈਸ 'ਚ ਕਲਰ ਮੈਨੂੰ ਮਿਲਿਆ ਨੀਗਾ ਹੋਰ, ਇੰਨੀ ਸੀ ਇਹ ਟੋਟਾ, ਤੇ ਮੈਂ ਨਾ ਇਹ ਜਮਾਂ ਪੂਰੀ ਪੂਰੀ ਲਾਈ ਆ। ਵੈਸੇ ਤਾਂ ਇਹ ਨੀਚੇ ਤੋਂ ਜਮਾਂ ਸਟਾਰਟਿੰਗ ਕਰਨੀ ਹੁੰਦੀ, ਮੈਂ ਹੁਣ ਜਿਹੜਾ ਨੀਚੇ ਆਪਾਂ ਮਤਲਬ ਕਿ ਤਰਪਾਈ ਨੂੰ ਫੋਲਡ ਕਰਦੇ ਹੁੰਦੇ ਨਾ ਘੇਰਾ, ਉਹ ਮੈਂ ਫੋਲਡ ਪਹਿਲਾਂ ਕਰ ਲਿਆ ਤਾਂ ਕਿ ਮੇਰੀ ਲੈਸ ਆ ਜਿਹੜੀ ਪੂਰੀ ਆ ਜੇ। ਤੇ ਮੈਂ ਆ ਨਾ ਮਤਲਬ ਕਿ ਸੀਖ ਜਗਾ ਕੇ ਇਹਨੂੰ ਮੂਹਰੋਂ ਨਾ ਚੰਗੀ ਤਰ੍ਹਾਂ ਉਹ ਕਰ ਲਈ ਤਾਂ ਕਿ ਉੱਧੜੇ ਵੀ ਨਾ। ਕੀ ਕਰਨਾ ਹੁਣ ਆਪਾਂ, ਉਹ ਜਿਹੜੀ ਕਰੀਜ ਬਣਾਈ ਉਸ ਉੱਤੇ ਲੈਸ ਆ ਜਿਹੜੀ ਸਿੱਧੀ ਨਾਲ ਸਿੱਧੀ ਰੱਖੀ ਹੋਈ ਆ, ਇੱਧਰਲਾ ਪਾਸਾ ਸਿੱਧਾ ਤੇ ਕਮੀਜ਼ ਦਾ ਵੀ ਸਿੱਧਾ ਹੇਠਾਂ ਨੂੰ ਵਿੱਚ ਨੂੰ, ਠੀਕ ਆ, ਅੰਦਰ ਨੂੰ ਦੋਨੇ ਸਿੱਧੇ ਨਾਲ ਸਿੱਧਾ ਅਟੈਚ ਕੀਤਾ, ਪੁੱਠਾ ਪਾਸਾ ਆਪਾਂ ਲੈਸ ਦਾ ਉੱਪਰ ਨੂੰ ਕੀਤਾ ਹੋਇਆ। ਤੇ ਲਓ ਜੀ, ਆਪਾਂ ਆਹ ਕਰੀਜ ਕਰੀਜ ਤੇ ਰੱਖ ਕੇ ਤੇ ਇੱਕ ਸੀਨ ਲਾਉਣੀ ਆ, ਜਿੰਨੀ ਆਪਾਂ ਸੀ ਵਿੱਚ ਦੇਣੀ ਆ ਨਾ ਲੈਸ, ਉਸ ਚੀਜ਼ ਤੇ ਸੀਨ ਲਾਉਣੀ ਆ ਪੌਨੀ ਦੇ, ਠੀਕ ਆ। ਆਹ ਦੇਖੋ, ਐਵੇਂ ਕਮੀਜ਼ ਵੀ ਸਿੱਧਾ, ਉੱਪਰ ਲੈਸ ਵੀ ਸਿੱਧੀ, ਮਤਲਬ ਕਿ ਸਿੱਧੇ ਨਾਲ ਸਿੱਧਾ ਮੈਚ ਕਰਕੇ ਉੱਪਰ ਪੁੱਠੇ ਤਰ੍ਹਾਂ ਪਾਸਾ ਉੱਪਰਲੀ ਸਾਈਡ ਆ ਲੈਸ ਦਾ। ਇਹ ਧਿਆਨ ਰੱਖਣਾ ਤੁਸੀਂ ਲੈਸ ਲਗਾਉਣ ਵੇਲੇ ਗੁੰਮ। ਆ ਦੇਖੋ, ਠੀਕ ਹੈ, ਐਵੇਂ ਤੁਸੀਂ ਇੱਕ ਸੀਨ ਲਗਾ ਲੈਣੀ ਹੈ ਪਹਿਲਾਂ। ਵੀਡੀਓ ਨੂੰ ਨਾ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫੇਰ ਸਮਝ ਆਉਂਦੀ ਹੈ। ਜਦੋਂ ਵੀਡੀਓ ਆਪਾਂ ਸਕਿੱਪ ਕਰਕੇ ਦੇਖਦੇ ਹਾਂ ਨਾ, ਫਿਰ ਸਮਝ ਨਹੀਂ ਆਉਂਦੀ ਵੀ ਆਪਾਂ ਕਿਵੇਂ lace ਲਗਾਈ ਸੀ। ਆਹ ਦੇਖੋ, ਹੁਣ ਆਪਣਾ ਇੱਥੋਂ ਤੱਕ ਐਵੇਂ ਲਗਾ ਲੈਣੀ ਆ। ਆਪਾਂ lace ਪੂਰੀ ਹੋਣ ਕਰਕੇ ਜਮਾਂ ਪੂਰੀ ਪੂਰੀ ਰੱਖਾਂਗੇ, ਵੱਧ ਨਹੀਂ ਜ਼ਿਆਦਾ ਰੱਖਦੇ, ਠੀਕ ਆ। ਇਸੇ ਕਰਕੇ ਆਪਾਂ ਨੀਚੇ ਤੋਂ ਵੀ ਜਮਾਂ ਫੱਟਾ, ਮਤਲਬ ਕਿ ਘੇਰੇ ਦਾ ਫੋਲਡ ਕਰਕੇ ਨੀਚੇ ਨੂੰ ਤੇ ਉੱਥੋਂ ਰੱਖੀ ਆ, ਨਹੀਂ ਤਾਂ ਆਪਾਂ ਸਟਾਰਟਿੰਗ ਤੋਂ ਰੱਖਣੀ ਹੁੰਦੀ ਆ। ਇੱਥੋਂ ਵੀ ਆਪਾਂ ਪੂਰੀ ਪੂਰੀ cutting ਕੀਤੀ ਆ, ਠੀਕ ਹੈ। ਤੇ ਆਹ ਆਪਾਂ ਹਿੱਪ ਨੂੰ ਨਾ ਫਟਣ ਵਾਲੀ ਇੱਕ ਪੱਟੀ ਜੀ ਲਗਾਈ ਹੋਈ ਆ, ਵੀ ਇਹਦੇ ਨਾਲ ਆਪਣੇ ਨਾ ਕਾਟਨ ਦੇ ਸੂਟਾਂ ਦੀ ਹਿੱਪ ਨਹੀਂ ਫਟਦੀ। ਤੇ ਇਹ ਮਤਲਬ ਕਿ ਤੁਹਾਨੂੰ ਆਪਾਂ ਇਹਦਾ ਵੀ ਦੱਸਾਂਗੇ ਵੀਡੀਓ 'ਚ ਵੀ ਇਹ ਆਪਾਂ ਕਿਵੇਂ ਲਗਾਉਣੀ ਆ, ਠੀਕ ਆ।
ਤੇਲ ਪਾ ਕੇ ਖਾ ਲਿਆ, ਫਿਰ ਵੀ ਹੱਥ ਨਹੀਂ ਲੱਗਦਾ।
ਲਓ ਜੀ, ਹੁਣ ਆਪਣੀ ਇੱਕ ਸੀਨ ਲੱਗ ਗਈ ਆ, ਤੁਸੀਂ ਧਿਆਨ ਨਾਲ ਦੇਖੀ ਚੱਲਿਓ। ਹੁਣ ਕੀ ਕਰਨਾ ਤੁਸੀਂ, ਆਹ ਦੇਖੋ ਆਪਣੀ ਇੱਕ ਸੀਨ ਜਦੋਂ ਆਪਾਂ ਇਹਨੂੰ ਸਿੱਧਾ ਕਰਾਂਗੇ ਐਵੇਂ ਸਿੱਧੀ ਆ ਜਾਊਗੀ, ਤੇ ਆਹ ਜਿਹੜੀ ਚੀਜ਼ ਆਪਣੀ ਐਵੇਂ ਵਿੱਚ ਚਲੀ ਜਾਊਗੀ, ਠੀਕ ਆ। ਹੁਣ ਆਪਾਂ ਤੁਹਾਨੂੰ ਦੱਸਦੇ ਸੈਕਿੰਡ ਸੀਨ ਆ ਜਿਹੜੀ, ਦੂਜੀ ਸੀਨ ਕਿਵੇਂ ਲਾਉਣੀ। ਦੋ ਸੀਨਾਂ ਨਾਲ ਇਹ ਜਿਹੜੀ ਲੈਸ ਆ ਗੁੰਮ ਲੱਗ ਜਾਂਦੀ ਆ।
ਨੂੰ ਲੌਕ ਕਰਕੇ ਨਵੇਂ ਪੁਰਾਣੇ ਹਰ ਤਰ੍ਹਾਂ ਦੇ
ਐਵੇਂ ਆਪਾਂ ਫੋਲਡ ਕਰਨਾ ਇਹਨੂੰ। ਆਹ ਦੇਖੋ, ਹੁਣ ਆਪਾਂ ਜਿਹੜਾ ਸ਼ਰਟ ਉਹਨੂੰ ਪੁੱਠਾ ਕਰ ਲੈਣਾ।
ਮੈਡਰਮਾ ਪੀਐਮ
ਪੁੱਠਾ ਪਾਸਾ ਪਹਿਲਾਂ ਆਪਣਾ ਸਿੱਧਾ ਪਾਸਾ ਉੱਪਰ ਸੀ, ਹੁਣ ਆਪਣਾ ਪੁੱਠਾ ਪਾਸਾ ਉੱਪਰ ਆ ਜਾਊਗਾ, ਠੀਕ ਆ। ਤੇ ਆਹ ਸੀਨ ਲੱਗੀ ਹੋਈ ਆ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸੀਨ ਜਿਹੜੀ ਲੱਗੀ ਤੁਹਾਨੂੰ ਪੁੱਠੇ ਪਾਸੇ ਵੀ ਦਿਸਦੀ ਆ। ਇਹਨੂੰ ਐਵੇਂ ਫੋਲਡ ਕਰਨਾ, ਸਿੱਧੇ ਪਾਸੇ ਨੂੰ ਇਹਨੂੰ ਫੋਲਡ ਕਰ ਦੇਣਾ ਅੰਦਰ ਨੂੰ, ਤੇ ਜਿਹੜੀ ਆਪਣੀ ਸੀਨ ਪਹਿਲਾਂ ਹੀ ਲੱਗੀ ਹੋਈ ਉਹ ਸੀਨ ਦੇ ਉੱਪਰ ਉੱਪਰ ਸੀਨ ਮਾਰਨੀ ਹੈ ਬਿਲਕੁਲ ਤੁਸੀਂ ਚੰਗੀ ਤਰ੍ਹਾਂ। ਹੋ ਸਕੇ ਤਾਂ ਤੁਸੀਂ ਇਹਨੂੰ ਪ੍ਰੈਸ ਨਾਲ ਪਹਿਲਾਂ ਪ੍ਰੈਸ ਕਰ ਲਓ, ਨਹੀਂ ਤਾਂ ਵੈਸੇ ਕਾਟਨ ਦੇ suit ਦੀ ਆਹ ਦੇਖੋ ਐਵੇਂ ਨਾ ਕੱਪੜਾ ਸੈੱਟ ਕਰ ਕਰਕੇ ਹੁਣ ਆਪਣਾ ਪੁੱਠਾ ਪਾਸਾ ਆ ਗਿਆ ਕਮੀਜ਼ ਦਾ ਉੱਪਰ, ਇਹ ਧਿਆਨ ਰੱਖਿਓ ਤੁਸੀਂ। ਤੇ ਸੀਨ ਦੇ ਉੱਪਰ ਉੱਪਰ ਆਪਾਂ ਉਵੇਂ ਸੀਨ ਲਗਾਉਣੀ ਹੈ, ਜਿੰਨੀ ਜਿੰਨੀ ਉੱਪਰ ਜਿਹੜੀ ਸੀਨ ਆਪਾਂ ਪਹਿਲਾਂ ਲਗਾਈ ਹੋਈ ਆ ਉਹ ਸੀਨ ਆਪਣੀ ਉੱਪਰ ਹੋਵੇ ਦਿਖ ਰਹੀ ਆ, ਉਸ ਸੀਨ ਦੇ ਉੱਪਰ ਉੱਪਰ ਸੀਨ ਲਾਉਣੀ ਆ। ਦੇਖੋ ਜੀ, ਤੁਹਾਨੂੰ ਲੈਸ ਦਿਖਾਵਾਂਗੇ ਕਿੰਨੀ ਫਿਨਿਸ਼ਿੰਗ ਨਾਲ ਲੱਗਦੀ ਐ ਐਵੇਂ। ਚਾਹੇ ਤੁਸੀਂ ਪਾਈਪਿੰਗ ਲਾ ਲਓ, ਚਾਹੇ ਤੁਸੀਂ ਲੈਸ ਲਾ ਲਓ, ਕੁਛ ਵੀ ਲਗਾ ਸਕਦੇ ਐਵੇਂ, ਤੇ ਬਹੁਤ ਹੀ ਵਧੀਆ ਲੱਗ ਜਾਂਦੀ ਤੇ ਨਾਲੇ ਬਹੁਤ ਹੀ ਸੌਖਾ ਜਿਹਾ ਤਰੀਕਾ ਇਹ ਤੇ ਨਿਊ ਜਿਹਾ ਹੈਗਾ। ਤੁਸੀਂ ਇਸ ਤਰੀਕੇ ਨਾਲ ਲੈਸ ਲਗਾ ਕੇ ਦੇਖੋ। ਦੂਸਰੂ ਤਾਂ ਮਤਲਬ ਕਿ ਨਾ ਕਈ ਭੈਣਾਂ ਕਹਿ ਦਿੰਦੀਆਂ ਸਾਨੂੰ ਲਾਉਣੀ ਨਹੀਂ ਆਉਂਦੀ ਗੁੰਮ ਜੀ, ਤਾਂ ਉਵੇਂ ਪਤਾ ਨਹੀਂ ਕਿਵੇਂ ਲਾਉਂਦੇ ਆ।
ਮੈਂ ਅੱਗੇ ਕਰਕੇ ਵੇਖਦਾ ਸੀ, ਅੱਗੇ ਨਹੀਂ ਹੁੰਦਾ ਤੇ ਮੈਂ ਕੀ ਕਰਾਂ?
ਲਓ ਜੀ,
ਹੁਣ ਮੈਂ ਅੱਗੇ ਨਹੀਂ ਹੁੰਦਾ।
ਆਹ ਵਾਲੀ ਤੁਸੀਂ ਫੋਟੋ
ਇਹ ਲਓ ਜੀ, ਆਪਾਂ ਸੀਨ ਲਗਾ ਲਈ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ।
ਜਿਹੜੀ ਤੁਸੀਂ ਆਏ ਨੀ।
ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਤੱਕ ਵੀਡੀਓ ਜਿਹੜੀ ਆਪਣੀ ਪਹਿਲਾਂ ਪਹੁੰਚਿਆ ਕਰੇ। ਆਹ ਦੇਖੋ, ਹੁਣ ਐਵੇਂ ਸੀਨ ਲੱਗ ਗਈ। ਹੁਣ ਆਪਾਂ ਇਹਨੂੰ ਸਿੱਧਾ ਕਰਕੇ ਦਿਖਾਉਣੇ ਤੁਹਾਨੂੰ। ਲਓ ਜੀ, ਆਪਣਾ ਸਿੱਧਾ ਤੇ ਆਹ ਆਪਾਂ ਇਹਨੂੰ ਅੰਦਰ ਨੂੰ ਤਰਪਾਈ ਕਰਕੇ ਫੋਲਡ ਕਰ ਦਿਆਂਗੇ। ਤੁਸੀਂ ਦੇਖੋ, ਆਹ ਦੇਖੋ ਸਿੱਧਾ, ਆਹ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਲੱਗੀ, ਤੁਸੀਂ ਚੈੱਕ ਕਰੋ ਹੁਣ। ਠੀਕ ਆ, ਆਹ ਦੇਖੋ ਇੱਧਰਲੀ ਸਾਈਡ ਵੀ ਗੁੰਮ ਆ ਤੇ ਆਪਾਂ ਹੁਣ ਇਹਨੂੰ ਐਵੇਂ ਕਰਕੇ ਤਰਪਾਈ ਕਰ ਦਿਆਂਗੇ ਬਸ। ਆਹ ਦੇਖੋ, ਨਹੀਂ ਤਾਂ ਤਕਰੀਬਨ ਜਦੋਂ ਆਪਾਂ ਦੂਸਰੂ ਲੈਸ ਲਗਾਉਣੇ ਆ ਨਾ, ਫੋਲਡ ਕਰਦੇ ਆ, ਤਾਂ ਉੱਪਰਲੇ ਪਾਸੇ ਸ਼ਰਟ ਦਾ ਪੁੱਠਾ ਪਾਸਾ ਆ ਜਾਂਦਾ ਅੰਦਰ। ਇਵੇਂ ਜਿਹੜਾ ਆਪਣਾ ਸਾਰੇ ਅੰਦਰਲੀ ਤਰਪਾਈ ਵੀ ਸਿੱਧੇ ਪਾਸਾ ਹੀ ਰਹੂਗਾ। ਆਹ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਲੱਗੀ ਹੋਈ ਆ ਲੈਸ। ਉੱਪਰ ਵੀ ਸੀਨ ਲਗਾਉਣੀ ਤੁਸੀਂ ਲਗਾ ਸਕਦੇ ਹੋ, ਜੇ ਨਹੀਂ ਸੀਨ ਲਗਾਉਣੀ ਤੁਸੀਂ ਤਾਂ ਇਹਨੂੰ ਪ੍ਰੈਸ ਨਾਲ ਤੁਸੀਂ ਚੰਗੀ ਤਰ੍ਹਾਂ ਪ੍ਰੈਸ ਕਰ ਦਿਓ, ਜਾਣੀ ਕਿ ਇਹ ਬਿਠਾ ਦਿਓ ਤੇ ਤਰਪਾਈ ਕਰ ਦਿਓ। ਬਹੁਤ ਹੀ ਵਧੀਆ ਫਿਨਿਸ਼ਿੰਗ ਨਾਲ ਲੱਗਦੀ ਹੈ। ਤੁਹਾਨੂੰ ਆਪਾਂ ਲਾਸਟ 'ਤੇ ਦਿਖਾਵਾਂਗੇ ਚਾਰਾਂ ਚਾਕਾਂ 'ਤੇ ਲੱਗੀ ਕਿੰਨੀ ਫਿਨਿਸ਼ਿੰਗ ਨਾਲ ਲੱਗੀ ਹੋਈ ਹੈ ਇਹ। ਬਿਲਕੁਲ ਵੀ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹਨੂੰ ਦੂਸਰੀ ਤਰ੍ਹਾਂ ਜੋ ਹੋਰ ਤਰੀਕੇ ਨਾਲ ਲਗਾਇਆ, ਉਵੇਂ ਹੀ ਲੱਗੂ ਜਿਵੇਂ ਆਪਾਂ ਦੂਸਰੂ ਪਹਿਲਾ ਤਰੀਕਾ ਵਰਤੀ ਆ। ਤੇ ਅਸੀਂ ਬਹੁਤ ਪੁਰਾਣਾ ਉਹ ਤਰੀਕਾ ਤਾਂ ਜਿਹੜਾ ਆਪਾਂ ਯੂਜ਼ ਕਰ ਰਹੇ ਹਾਂ। ਹੁਣ ਤੁਸੀਂ ਇਸ ਤਰੀਕੇ ਨਾਲ ਲਗਾਇਆ ਕਰੋ ਲੈਸ, ਬਹੁਤ ਸੌਖੀ ਲੱਗਦੀ ਆ। ਆਹ ਦੇਖੋ, ਤੇ ਹਰ ਕੋਈ ਭੈਣ ਲਾ ਸਕਦੀ ਐਵੇਂ ਵੀਡੀਓ ਨੂੰ ਨਾਲ ਦੇਖ ਕੇ। ਤੁਸੀਂ ਵੀਡੀਓ ਵਧੀਆ ਲੱਗਦੀ ਹੁੰਦੀ ਕਮੈਂਟ ਜ਼ਰੂਰ ਕਰਿਆ ਕਰੋ ਮੇਰੀ ਭੈਣ ਬਣ ਕੇ।
I am very nervous.
ਲਓ ਜੀ, ਐਂ ਆਪਾਂ ਤਰਪਾਈ ਕਰ ਦਿਆਂਗੇ ਤਾਂ ਤੁਸੀਂ
मुझे नहीं लगता हमें इस प्लान के साथ आगे बढ़ना चाहिए।
ਤੂੰ ਵੀ ਕੁੱਟ, ਤੂੰ ਵੀ ਕੁੱਟ, ਤੈਨੂੰ ਦੋਨੋਂ ਮਾਰਨਾ।
कुछ हो गया तो?
पागल हो गई हो तुम?
ਲਓ ਜੀ ਦੇਖੋ,
इतना आगे आने के बाद वापस जाना चाहती हो?
ਛੱਡ।
ਵਿੱਚ ਟੀਵੀ ਦੀ ਆਵਾਜ਼ ਮੇਰੀ ਜ਼ਿਆਦਾ ਆਈ ਜਾਂਦੀ ਹੈ, ਥੋੜ੍ਹਾ ਜਿਹਾ ਇਗਨੋਰ ਕਰਿਓ ਉਸ ਚੀਜ਼ ਨੂੰ।
नहीं हो। अजय ने एकदम फुल प्रूफ प्लान बनाया है। हमें किसी ने भी यहाँ आते हुए नहीं देखा।
ਲਓ ਜੀ,
लोगों की नजरों में हम अभी भी थिएटर में हैं।
ਹੁਣ ਆਪਾਂ ਇੱਧਰਲੀ ਸਾਈਡ ਵੀ ਲਗਾ ਲਈ ਸੀ।
किसी ने हमें वहां से आते हुए नहीं देखा।
ਆਹ ਦੇਖੋ,
हम दोनों चोर बनकर घर में जाते दो चोर उस घर में जाते हैं।
ਇੱਥੇ ਆਪਾਂ ਪ੍ਰੈਸ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਬਿਠਾ ਦਾਂਗੇ ਤੇ ਮੁੜ ਕੇ ਤਰਪਾਈ ਕਰ ਦਾਂਗੇ।
अजय के साथ उनकी हाथापाई होती है। हम थिएटर से वापस घर जाते हैं।
ਚਾਰਾਂ ਚਾਕਾਂ 'ਤੇ ਆਪਾਂ ਐਵੇਂ ਹੀ ਲਗਾਉਣੀ ਆ, ਦੋਵਾਂ 'ਤੇ ਆਪਣੀ ਲੱਗ ਗਈ ਆ, ਦੋਵਾਂ 'ਤੇ ਆਪਾਂ ਦੂਸਰੂ ਵੀ ਐਵੇਂ ਲਗਾਉਣੀ ਆ।
अजय को वहां लाड़ा और पुलिस को फोन करते हैं। It's as simple as that. कितने लोगों ने हमें थिएटर में देखा है, वो हमारी विटनेस हो गई।
ਆਪਾਂ ਇਹਦੇ ਸੈਂਟਰ ਪੈਨਲ 'ਚ ਵੀ ਲਾਈ ਆ ਲੈਸ ਤੇ ਆਪਾਂ ਫੁੱਲ ਤੁਹਾਨੂੰ ਲਾਸਟ 'ਤੇ ਸ਼ਰਟ ਦੀ ਫੋਟੋ ਪਾਵਾਂਗੇ ਤੇ ਤੁਸੀਂ ਦੱਸਿਓ ਕਿਵੇਂ ਲੱਗੀ।
कोई हम पर शक क्यों करेगा? Does that make sense to you? Is that clear?
ਹੁਣ ਆਪਣੇ ਦੂਸਰੀ ਬੈਕ 'ਤੇ ਰਹਿ ਗਈ, ਆਪਾਂ ਫਰੰਟ 'ਤੇ ਦੋਨਾਂ ਪੱਲਿਆਂ 'ਤੇ ਲਾ ਲਈ ਆ, ਦੋਨਾਂ ਚਾਕਾਂ 'ਤੇ ਯਾਨੀ ਕਿ ਬੈਕ 'ਤੇ ਲਾਉਣੀ ਆ।
Okay then, let's do it.
ਠੀਕ ਆ, ਤੇ ਮੇਰੀ ਲੈਸ ਪੂਰੀ ਹੋਣ ਕਰਕੇ ਮੈਂ ਪਹਿਲਾਂ ਨੀਚੇ ਨੂੰ ਫੋਲਡ ਕੀਤਾ ਹੋਇਆ, ਇਸ ਕਰਕੇ ਤੁਸੀਂ ਇਸ ਚੀਜ਼ ਦਾ ਨਾ ਰੱਖਿਓ ਵੀ ਤੁਸੀਂ ਉੱਪਰੋਂ ਲਗਾ ਰਹੇ ਹੋ। ਠੀਕ ਆ, ਤੁਸੀਂ ਜੇ ਲੈਸ ਤੁਹਾਡੀ ਪੂਰੀ ਆ ਤਾਂ ਤੁਸੀਂ ਨੀਚੇ ਤੋਂ ਹੀ ਸ਼ੁਰੂ ਕਰਨੀ ਹੈ ਇਸ ਚੀਜ਼ ਨੂੰ।
ਲਓ ਜੀ, ਕੋਈ ਇੱਕ ਪੈਰ ਲਾਉਣ ਦੀ ਲੋੜ ਨਹੀਂ, ਕੋਈ ਸਿੰਗਲ ਪੈਰ ਦੀ ਚੜਾਉਣ ਦੀ ਲੋੜ ਨਹੀਂ। ਇਸ ਜਿਹੜਾ ਆਪਣੀ ਸਿੰਪਲ ਮਸ਼ੀਨ 'ਤੇ ਪੈਰ ਚੜ੍ਹਿਆ ਹੁੰਦਾ, ਉਸੇ ਨਾਲ ਹੀ ਇਹ ਲੈਸ ਆ ਜਿਹੜੀ ਲੱਗ ਜਾਂਦੀ ਹੈ। ਬਸ ਇੱਕ ਨਾ ਪ੍ਰੈਸ ਨਾਲ ਜਾਂ ਤੁਸੀਂ ਫਿਰ ਚੌਕ ਨਾਲ ਨਿਸ਼ਾਨ ਬਣਾ ਲਿਓ, ਤਾਂ ਕਿ ਜਿੱਥੇ ਜਿੱਥੇ ਤੁਸੀਂ ਇਹ ਲੈਸ ਜਿੰਨਾ ਆਪਣਾ ਫੋਲਡਿੰਗ ਅੰਦਰ ਨੂੰ ਕਰਨੀ, ਉਸ ਚੀਜ਼ 'ਤੇ ਲੈਸ ਅਟੈਚ ਸੌਖੇ ਤਰੀਕੇ ਨਾਲ ਹੋ ਜੇ। ਆਪਾਂ ਪ੍ਰੈਸ ਨਾਲ ਪੂਰੀ ਕਰੀਜ ਬਣਾਈ ਹੋਈ, ਆਪਾਂ ਉਸ ਚੀਜ਼ 'ਤੇ ਸੀਨ ਲਾਈ ਜਾਂਦੇ ਬਸ ਲੈਸ ਧਰ ਕੇ। ਸੀਨ ਓਨੀ ਜਗ੍ਹਾ 'ਤੇ ਲਾਉਣੀ ਆ ਜਿੰਨੀ ਤੁਸੀਂ ਲੈਸ ਵਿੱਚ ਦੇਣੀ ਆ, ਠੀਕ ਆ,
या
ਕਿਉਂਕਿ ਬਾਅਦ 'ਚੋਂ ਹੀ ਓਨੀ ਕੁ ਲੈਸ ਬਾਹਰ ਨਿਕਲੂਗੀ ਜਿੱਥੋਂ ਤੱਕ ਸੀਨ ਲੱਗੀ ਹੋਊਗੀ ਉਦੋਂ ਅੱਗੇ ਅੱਗੇ। ਆਪਾਂ ਲੈਸ ਲਗਾ ਕੇ ਤਰਪਾਈ ਕਰਤੀ ਆ, ਦੇਖੋ ਕਿੰਨੀ ਫਿਨਿਸ਼ਿੰਗ ਨਾਲ ਲੈਸ ਲੱਗੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜਿਹੜੀ ਕਿ ਲੈਸ ਲਗਾ ਸਕਦੇ ਹੋ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਆ। ਤੇ ਲਾ ਕੇ ਜ਼ਰੂਰ ਦੇਖਿਓ, ਇਸ ਤਰੀਕੇ ਨਾਲ ਲੈਸ ਲਗਾ ਕੇ ਜ਼ਰੂਰ ਦੇਖਿਓ, ਠੀਕ ਆ।
ਅਸੀਂ ਕੋ ਗਾਟ।
ਤੇ ਜੇ ਸੌਖੀ ਲੱਗੀ ਤਾਂ ਆਪਾਂ ਨੂੰ ਕਮੈਂਟ 'ਚ ਫੀਡਬੈਕ ਜ਼ਰੂਰ ਦਿਓ, ਠੀਕ ਆ, ਵੀ ਤੁਸੀਂ ਲਗਾਈ ਆ ਤੇ ਵਧੀਆ ਲੱਗ ਗਈ, ਵਧੀਆ ਤਰੀਕੇ ਨਾਲ ਲੱਗ ਗਈ। Okay, bye.